ਤਿੰਨ ਦੋਸ਼ੀ ਅਸੀਂ ਇਸ 'ਚ ਆਇਡੈਂਟੀਫਾਈ ਕੀਤੇ ਹੈ ਤੇ ਉਹਨਾਂ ਦੇ ਵਿੱਚੋਂ ਇੱਕ ਦੋਸ਼ੀ ਨੂੰ ਕੱਲ੍ਹ ਅਯੋਧਿਆ ਡਿਸਟ੍ਰਿਕਟ ਯੂਪੀ ਤੋਂ ਗ੍ਰਿਫਤਾਰੀ ਕੀਤੀ ਹੈ। ਇਨਸੀਡੈਂਟ ਦੇ ਵਿੱਚ ਤਿੰਨ ਮੁੰਡੇ ਮੌਜੂਦ ਸੀ, ਇਹ ਉਹਨਾਂ ਚੋਂ ਇੱਕ ਮੁੰਡਾ ਸੀ ਸਤਿਆਨਾਰਾਇਣ, ਜੋ ਇੰਡਸਟਰੀਅਲ ਏਰੀਆ ਜਲੰਧਰ ਦਾ ਰਹਿਣ ਵਾਲਾ ਹੈ। ਬਾਕੀ ਦੋਸ਼ੀਆਂ ਦੇ ਪਿੱਛੇ ਵੀ ਪੁਲਿਸ ਲੱਗੀ ਹੋਈ ਹੈ। ਸਾਡੇ ਕੋਲ ਉਹਨਾਂ ਦੇ ਖਿਲਾਫ ਵੀ ਕਾਫੀ ਅੱਗੇ ਤੱਕ ਸਾਡੀਆਂ ਟੀਮਾਂ ਪਹੁੰਚ ਚੁੱਕੀਆਂ। ਤਿੰਨ ਮੁੰਡਿਆਂ ਵੱਲੋਂ ਹਮਲਾ ਕੀਤਾ ਗਿਆ ਸੀ, ਜਿਸ ਸੰਬੰਧੀ ਐਫ ਆਈ ਆਰ ਦਰਜ ਕਰਕੇ ਅੱਗੇ ਤਫਤੀਸ਼ ਸ਼ੁਰੂ ਕੀਤੀ ਗਈ। ਇਹਦੇ ਵਿੱਚ ਸਾਡੀ ਪੁਲਿਸ ਦੀ ਟੀਮਾਂ ਨੇ, ਥਾਣੇ ਅਤੇ ਸੀ ਆਈ ਏ ਟੀਮਸ ਨੇ ਮਿਲ ਕੇ ਇਸ ਦੇ ਵਿੱਚ ਟੈਕਨੀਕਲ ਸ਼ਹਾਦਤ ਵੀ ਇਕੱਠੀ ਕੀਤੀ, ਹਿਊਮਨ ਇੰਟੈਲੀਜੈਂਸ 'ਤੇ ਵੀ ਕੰਮ ਕੀਤਾ ਤੇ ਇਸ 'ਚ ਕਰਦੇ ਹੋਏ ਤਿੰਨ ਦੋਸ਼ੀ ਅਸੀਂ ਇਸ 'ਚ ਆਇਡੈਂਟੀਫਾਈ ਕੀਤੇ ਤੇ ਉਹਨਾਂ ਦੇ ਵਿੱਚੋਂ ਇੱਕ ਦੋਸ਼ੀ ਨੂੰ ਕੱਲ੍ਹ ਅਯੋਧਿਆ ਡਿਸਟ੍ਰਿਕਟ ਯੂਪੀ ਤੋਂ ਗ੍ਰਿਫਤਾਰੀ ਕੀਤੀ ਹੈ ਤੇ ਉਹਨੂੰ ਅਸੀਂ ਲੈ ਕੇ ਆਏ ਹਾਂ ਇੱਥੇ। ਦੋਸ਼ੀ ਦਾ ਨਾਂ ਹੈ ਸਤਿਆ ਨਾਰਾਇਣ ਤੇ ਇਹ ਇੰਡਸਟਰੀਅਲ ਏਰੀਆ ਜਲੰਧਰ ਦਾ ਹੀ ਰਹਿਣ ਵਾਲਾ ਹੈ। ਸੋ ਇਹ ਤੋਂ ਅਜੇ ਅੱਗੇ ਦੀ ਪੁੱਛਗਿੱਛ ਜਾਰੀ ਹੈ ਕਿ ਇਸ ਦੇ ਵਿੱਚ ਕੀ ਇੰਟੈਂਸ਼ਨ ਸੀਗੀ, ਕਿਉਂ ਇਹ ਇਨਸੀਡੈਂਟ ਕੀਤਾ ਗਿਆ, ਤੇ ਜਿਵੇਂ ਹੀ ਹੋਰ ਡਿਟੇਲਸ ਆਉਣਗੀਆਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਫਾਇਰਿੰਗ ਇਸੇ ਕਰਕੇ ਕੀਤੀ ਸੱਜਣਾ?
ਤੇ ਅਸੀਂ ਇਸ ਦਾ ਰੋਲ ਅਜੇ ਐਗਜ਼ਾਮਿਨ ਕਰ ਰਹੇ ਹਾਂ, ਇਸ ਨੂੰ ਅਜੇ ਲੈ ਕੇ ਹੀ ਆਏ ਹਾਂ। ਸੋ ਇਹ ਮੌਕੇ ਤੇ ਜੋ ਆਪਣੇ ਇਨਸੀਡੈਂਟ ਦੇ ਵਿੱਚ ਤਿੰਨ ਮੁੰਡੇ ਮੌਜੂਦ ਸੀ, ਇਹ ਉਹਨਾਂ ਚੋਂ ਇੱਕ ਮੁੰਡਾ ਸੀ ਸਤਿਆ ਨਾਰਾਇਣ, ਜੋ ਇੰਡਸਟਰੀਅਲ ਏਰੀਆ ਜਲੰਧਰ ਦਾ ਰਹਿਣ ਵਾਲਾ ਹੈ।
ਜਿਹੜੇ ਫਰਾਰ ਨੇ ਮੈਡਮ, ਉਹਨਾਂ ਦਾ ਕੀ ਨਾਮ ਹੈ?
ਸੋ ਦੋ ਦੋਸ਼ੀ ਇਸ ਦੀ ਅਸੀਂ ਅੱਗੇ ਪੁੱਛਗਿੱਛ ਕਰ ਰਹੇ ਹਾਂ, ਜਿਨ੍ਹਾਂ ਦੇ ਵਿੱਚੋਂ ਜਿਨ੍ਹਾਂ ਦੇ ਨਾਮ ਉਸ ਦੀ ਪੁੱਛਗਿੱਛ ਤੇ ਸਾਡੇ ਕੋਲ ਅੱਗੇ ਆਉਣਗੇ, ਜੋ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਇਹਨਾਂ ਦੀ ਇਸ ਤੇ ਇਸ ਦਾ ਰੋਲ ਕੀ ਸੀ, ਇਹਨਾਂ ਦੀ ਮਨਸ਼ਾ ਕੀ ਸੀ ਉਸ ਦਿਨ ਇਨਸੀਡੈਂਟ ਕਰਨ ਦੀ, ਤੇ ਉਹ ਤਫਤੀਸ਼ ਦੇ ਦੌਰਾਨ ਸਾਹਮਣੇ ਆਏਗੀ।
ਮੈਮ, ਕਾਰਨ ਕੀ ਸੀ, ਕਿਉਂ ਗੋਲੀਆਂ ਚਲਾਈਆਂ ਗਈਆਂ ਸੀ?
ਜੋ ਇਹਦੀ ਇਹਦੇ ਨਾਲ ਦੇ ਦੋਸ਼ੀ ਫੜਨ ਤੇ ਤੇ ਇਹਦੀ ਪੁੱਛਗਿੱਛ ਤੇ ਸਾਨੂੰ ਇਸ 'ਚ ਹੋਰ ਕਲੈਰਿਟੀ ਹੋਏਗੀ ਕਿ ਇਹ ਇਨਸੀਡੈਂਟ ਦੇ ਪਿੱਛੇ ਰੀਜ਼ਨ ਕੀ ਸੀਗਾ।
ਜੀ ਜੀ ਡਾਕਟਰ ਸੂਦ ਨੂੰ ਪਤਾ ਹੈ ਜੀ ਕਿ ਕਿਉਂ ਚੱਲੀਆਂ ਗੋਲੀਆਂ?
ਜਿਵੇਂ
ਜੀ।
ਤੇ ਅਜੇ ਇਸ ਦੀ ਅਜੇ ਇਸ ਦੀ ਪੁੱਛਗਿੱਛ ਅਸੀਂ ਕਰਨੀ ਹੈ। ਡਾਕਟਰ ਸਾਹਿਬ ਨੇ ਆਪਣੀ ਜੋ ਸਟੇਟਮੈਂਟ ਸਾਨੂੰ ਦਿੱਤੀ ਸੀ, ਉਸ ਸਟੇਟਮੈਂਟ ਦੇ ਬੇਸਿਸ ਤੇ ਆਪਾਂ ਮੁਕੱਦਮਾ ਦਰਜ ਕਰਕੇ ਅੱਗੇ ਤਫਤੀਸ਼ ਸ਼ੁਰੂ ਕੀਤੀ। ਸੋ ਹੁਣ ਇਸ ਦੇ ਵਿੱਚ ਅੱਗੇ ਜਿਵੇਂ ਵੀ ਚੀਜ਼ ਕੋਈ ਸਾਹਮਣੇ ਆਏਗੀ, ਆਪਾਂ ਇਸ ਨੂੰ ਸ਼ੇਅਰ ਕਰਦੇ ਹਾਂ।
ਸਰ, ਜਿਸ ਤਰ੍ਹਾਂ
ਕਿਉਂਕਿ
ਮੈਡਮ, ਕੋਈ ਹੋਟਲ ਵਾਸਤੇ ਸੀਗੀ ਜਾਂ ਅਹ, ਪੁਰਾਣੀ ਰੰਜਿਸ਼?
ਨਹੀਂ, ਉਹ ਅਜੇ ਅਜੇ ਇੰਨੀ ਕਲੈਰਿਟੀ ਨਹੀਂ ਉਸ ਤੇ, ਉਹ ਆਏਗੀ ਜੀ।
ਮੈਮ, ਇੱਕ ਚੀਜ਼ ਦੱਸਿਓ ਕਿ ਉਸ ਦਿਨ ਜਿਹੜਾ ਫਾਇਰ ਹੋਇਆ, ਉਹ ਕਿਡਨੈਪਿੰਗ ਕਰਨਾ ਚਾਹੁੰਦੇ ਸੀ ਉਹਨਾਂ ਦੀ ਤਾਂ ਫਾਇਰ ਹੋਇਆ ਕਿ ਸਪੈਸ਼ਲ ਫਾਇਰ ਕਰਨ ਹੀ ਆਏ ਸੀ ਉਹ?
ਦੇਖੋ, ਜੋ ਇਹ ਅਸੀਂ ਇੱਕ ਦੋਸ਼ੀ ਅਜੇ ਫੜਿਆ ਹੈ, ਇਹ ਬਾਕੀ ਦੋ ਦੋਸ਼ੀ ਵੀ ਇਸ ਦੇ ਨਾਲ ਸੀਗੇ। ਸੋ ਜਿਵੇਂ ਹੀ ਉਹਨਾਂ ਦੀ ਵੀ ਅਰੈਸਟ ਹੁੰਦੀ ਹੈ, ਮੈਨੂੰ ਲੱਗਦਾ ਜਿਹੜੇ ਵੀ ਸਾਡੇ ਸਾਰੇ ਸਵਾਲ ਹੈ ਉਹਨਾਂ ਦੇ ਵਿੱਚ ਸਾਨੂੰ ਥੋੜ੍ਹੀ ਹੋਰ ਕਲੈਰਿਟੀ ਮਿਲੇਗੀ।
ਸਰ, ਜਿਸ ਤਰ੍ਹਾਂ ਸੀਸੀਟੀਵੀ ਸਾਹਮਣੇ ਆਉਂਦੀ ਹੈ ਔਰ ਜਿਸ ਤਰ੍ਹਾਂ ਉੱਥੇ ਫਾਇਰਿੰਗ ਹੁੰਦੀ ਹੈ ਜਾਂ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਗੱਡੀ ਦੇ ਵਿੱਚ ਧੱਕਣ ਦੀ ਕੋਸ਼ਿਸ਼ ਕੀਤੀ ਗਈ, ਹਾਲਾਂਕਿ ਉਹਨਾਂ ਦੀ ਆਪਣੀ ਗੱਡੀ ਸੀ ਡਾਕਟਰ ਸਾਹਿਬ ਦੀ, ਲੱਗ ਨਹੀਂ ਰਿਹਾ ਕਿਡਨੈਪਿੰਗ ਦਾ ਮਾਮਲਾ ਹੈ, ਕਿਉਂਕਿ ਡਾਕਟਰ ਸਾਹਿਬ ਤਾਂ ਕਹਿੰਦੇ ਕਦੀ ਉਹਨਾਂ ਨੇ ਐਕਸਟੋਰਸ਼ਨ ਵਾਸਤੇ ਕਾਲ ਵੀ ਕੋਈ ਨਹੀਂ ਆਈ।
ਤੇ ਅਸੀਂ ਸਾਰੇ ਐਂਗਲਸ ਤੋਂ ਇਸ ਦੀ ਤਫਤੀਸ਼ ਕਰ ਰਹੇ ਹਾਂ ਕਿ ਇਹਦੇ ਵਿੱਚ ਕੋਈ ਹੋਰ ਐਂਗਲ ਵੀ ਹੋਵੇ, ਕਿਡਨੈਪਿੰਗ ਵੀ ਹੋਵੇ, ਸਨੈਚਿੰਗ ਵੀ ਹੋਵੇ, ਬਟ ਜਿਵੇਂ ਉਸ ਵੇਲੇ ਡਾਕਟਰ ਸਾਹਿਬ ਦਾ ਜੋ ਬਿਆਨ ਸੀਗਾ ਤੇ ਜੋ ਮੌਕੇ ਤੇ ਇਨਸੀਡੈਂਟ ਹੋਇਆ, ਸੋ ਅਸੀਂ ਉਸ ਦੇ ਵਿੱਚ ਐਫ ਆਈ ਆਰ ਰਜਿਸਟਰ ਕਰਕੇ ਜੋ ਆਪਣਾ ਇੱਕ ਦੋਸ਼ੀ ਹੈ ਇਹਦੇ ਵਿੱਚੋਂ ਫੜਿਆ ਗਿਆ ਹੈ ਤੇ ਬਾਕੀ ਦੋਸ਼ੀਆਂ ਦੇ ਪਿੱਛੇ ਵੀ ਪੁਲਿਸ ਲੱਗੀ ਹੋਈ ਹੈ। ਸਾਡੇ ਕੋਲ ਉਹਨਾਂ ਦੇ ਖਿਲਾਫ ਵੀ ਕਾਫੀ ਅੱਗੇ ਤੱਕ ਸਾਡੀਆਂ ਟੀਮਾਂ ਪਹੁੰਚ ਚੁੱਕੀਆਂ, ਤੋਂ ਜਲਦੀ ਅਸੀਂ ਉਹਨਾਂ ਨੂੰ ਫੜ ਕੇ ਪੂਰੇ ਕੇਸ ਦੇ ਵਿੱਚ ਕੀ ਮਕਸਦ ਸੀਗਾ, ਕਿਉਂ ਇਹ ਵਾਰਦਾਤ ਕੀਤੀ ਗਈ, ਉਸ ਨੂੰ ਉਸ ਨਤੀਜਿਆਂ ਤੇ ਪਹੁੰਚ ਕੇ ਅਸੀਂ ਜਲਦੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਤਿਆਨਾਰਾਇਣ ਦਾ ਕੋਈ ਬੈਕਗ੍ਰਾਉਂਡ, ਕੋਈ ਕ੍ਰਿਮੀਨਲ?
Thank you. ਨਹੀਂ, ਉਸਦਾ ਅਜੇ ਤੱਕ ਸਾਡੇ ਸਾਹਮਣੇ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਆਇਆ ਜੀ।
ਕੋਈ ਇਹਦੇ ਕੋਲੋਂ ਕੋਈ ਬਰਾਮਦ ਹੋਈ ਕੁਛ?
ਨਹੀਂ, ਅਜੇ ਅਸੀਂ ਕਰ ਰਹੇ ਹਾਂ ਤਫਤੀਸ਼, ਫਿਰ ਆਪਾਂ ਸ਼ੇਅਰ ਕਰਦੇ ਹਾਂ।
ਜਿਹੜੀ ਜਗ੍ਹਾ ਰਹਿ ਰਹੇ ਹੈਗੇ ਸੀ ਕਿਰਾਏ ਦੇ ਉੱਤੇ, ਉੱਥੇ ਹੋਰ ਵੀ ਕੁਆਟਰਸ 'ਚ ਕੋਈ ਪ੍ਰਵਾਸੀ ਰਹਿ ਰਹੇ ਨੇ ਜਿੱਥੇ ਆਪਣੇ ਅਹ, ਜਿੱਥੇ ਦੀ ਮਿਲੀ ਹੈ?
ਆਪਾਂ ਇਸ ਦੀ ਇਸ ਨੂੰ ਅਸੀਂ ਡਿਸਟ੍ਰਿਕਟ ਅਯੋਧਿਆ ਤੋਂ ਅਰੈਸਟ ਕਰਕੇ ਲੈ ਕੇ ਆਏ ਹਾਂ। ਸੋ ਅੱਗੇ ਜੋ ਇਸ ਦੀ
ਨਹੀਂ, ਜਿੱਥੇ ਫੋਕਲ ਪੁਆਇੰਟ ਜਿੱਥੇ ਫੋਕਲ ਪੁਆਇੰਟ।
ਮੈਮ, ਬਾਈਕ ਕਿਹਦਾ ਸੀਗਾ, ਇਹ ਵੀ ਨਹੀਂ ਹਜੇ ਕਲੀਅਰ ਹੋਇਆ।
ਇਨਵੈਸਟੀਗੇਸ਼ਨ ਹੈ, ਉਹ ਚੱਲ ਰਹੀ ਹੈ।
ਬਾਈਕ ਕਿਸਦਾ ਸੀਗਾ ਜਿਹੜਾ ਯੂਜ਼ ਹੋਇਆ?
ਬਾਈਕ।
ਅੱਗੇ ਚੀਜ਼ਾਂ ਆਉਣਗੀਆਂ, ਆਪਾਂ ਦੱਸਦੇ ਹਾਂ ਫਿਰ ਤੁਹਾਨੂੰ। Thank you.